ਘਟਨਾ ਜੀ, ਇਹ ਮੋਦਗਲ ਡਾਕਟਰ ਦੇ ਟੈਸਟ ਕਰਾਉਣ ਆਏ ਸੀਗੇ ਤੇ ਮੁੰਡੇ ਨੇ ਕਿਹਾ ਕਿ ਬਾਈ ਹਾਂ ਗੋਲਗੱਪੇ ਖਾਣ ਜਾਣਾ ਹੈ। ਬਸ ਇਹ ਲਾਈਨ ਕ੍ਰਾਸ ਕਰਨ ਲੱਗੇ ਸੀ, ਇਹ ਦਿੱਲੀ ਤੋਂ ਰੇਲ ਗੱਡੀ ਆਈ, ਉਹਦੇ ਨਾਲ ਹੋ ਗਿਆ ਜੀ।
ਮਾਲ ਗੱਡੀ ਸੀ?
ਨਾ, ਪੈਸੰਜਰ ਸੀਗੀ ਇਸ ਟਾਈਮ।
ਪੈਸੰਜਰ।
ਇਸ ਟਾਈਮ ਪੈਸੰਜਰ, ਹਾਂਜੀ ਹਾਂਜੀ।
ਅੱਛਾ।
ਦਿੱਲੀ।
ਨਾਮ ਕੀ ਸੀਗਾ ਮੁੰਡੇ ਦਾ?
ਕਰਨਦੀਪ।
ਕਿੰਨੀ ਕੁ ਉਮਰ ਹੋ
24 ਸਾਲ ਦੀ ਜੀ।
ਪਤਾ ਹੀ ਨਹੀਂ ਹੋਣਾ ਉਹਨਾਂ ਨੂੰ ਸਾਡੇ ਬੱਚਾ ਪੂਰਾ ਐਵੇਂ ਹੋ ਗਿਆ ਹਨਾ, ਕੀ ਪਤਾ।
ਘਟਨਾ ਜੀ, ਇਹ ਮੋਦਗਲ ਡਾਕਟਰ ਦੇ ਟੈਸਟ ਕਰਾਉਣ ਆਏ ਸੀਗੇ ਤੇ ਮੁੰਡੇ ਨੇ ਕਿਹਾ ਕਿ ਬਾਈ ਹਾਂ ਗੋਲਗੱਪੇ ਖਾਣ ਜਾਣਾ ਹੈ। ਬਸ ਇਹ ਲਾਈਨ ਕ੍ਰਾਸ ਕਰਨ ਲੱਗੇ ਸੀ, ਇਹ ਦਿੱਲੀ ਤੋਂ ਰੇਲ ਗੱਡੀ ਆਈ, ਉਹਦੇ ਨਾਲ ਹੋ ਗਿਆ ਜੀ।
ਮਾਲ ਗੱਡੀ ਸੀ?
ਨਾ, ਪੈਸੰਜਰ ਸੀਗੀ ਇਸ ਟਾਈਮ।
ਪੈਸੰਜਰ।
ਇਸ ਟਾਈਮ ਪੈਸੰਜਰ, ਹਾਂਜੀ ਹਾਂਜੀ।
ਅੱਛਾ।
ਦਿੱਲੀ।
ਨਾਮ ਕੀ ਸੀਗਾ ਮੁੰਡੇ ਦਾ?
ਕਰਨਦੀਪ।
ਕਿੰਨੀ ਕੁ ਉਮਰ ਹੋ ਗਈ?
24 ਸਾਲ ਦੀ ਜੀ।
ਤੇ ਨਾਲ ਕੌਣ ਸੀ ਨਾਲ?
ਮਾਤਾ ਸੀਗੇ ਜੀ।
ਕੀ ਕਿੱਦਾਂ ਨੇ ਹੁਣ ਮਾਤਾ ਜੀ ਤੇ?
ਮਾਤਾ ਜੀ ਨੇ 32 ਰੈਫਰ ਕੀਤਾ, ਉਹਨਾਂ ਦੀ ਬਾਂਹ ਫ੍ਰੈਕਚਰ ਹੋ ਗਈ ਹੈ।
ਅੱਛਾ, ਤੇ ਬੇਟਾ?
ਬੇਟਾ ਡੈਡ ਹੈ ਜੀ।
ਅੱਛਾ, ਤੇ ਦਵਾਈ ਵਗੈਰਾ ਵੀ ਲੈਣ ਗਏ ਸੀ? ਕੁਝ ਕੁਝ ਪਤਾ ਕਿੰਨੇ ਕੁ ਵਜੇ ਦਾ ਹਾਦਸਾ ਹੈ?
ਇਹ 10:30, 10:45 ਜੀ।
ਅੱਛਾ।
ਹਾਂਜੀ।
ਉੱਥੇ ਮੌਕੇ ਤੇ ਡੈਥ ਹੋ ਗਈ?
ਮੁੰਡੇ ਦੀ ਮੌਕੇ ਤੇ ਹੋ ਗਈ ਜੀ। ਮੁੰਡਾ ਦਾ ਐਟ the spot dead ਹੋ ਗਿਆ ਤੇ ਇਹ ਥੋੜ੍ਹੇ ਸੀਗੇ ਲੈ ਕੇ ਆਏ, ਇਹਨਾਂ ਦੀ ਬਾਂਹ 'ਚ ਫ੍ਰੈਕਚਰ ਸੀਗਾ, ਯਾਨੀ ਕਿ ਇਹਨਾਂ ਦੀ ਬਾਂਹ ਹੱਡੀ ਤਾਂ ਟੁੱਟ ਗਈ ਆ। ਬਾਕੀ ਹੁਣ ਇਹਨਾਂ ਨੇ 32 ਰੈਫਰ ਕੀਤਾ, ਉੱਥੇ ਜਾ ਕੇ ਪਤਾ ਲੱਗੂਗਾ।
ਤੁਹਾਡਾ ਕੀ ਲੱਗਦਾ ਸੀ?
ਮੇਰਾ ਭਾਣਜਾ ਹੀ ਹੈ ਜੀ। ਹਾਂਜੀ, ਮੇਰੇ ਸਿਸਟਰ ਲੱਗਦੇ ਸੀ।
ਕਿੱਥੋਂ ਦੇ ਰਹਿਣ ਵਾਲੇ ਸੀ?
ਇਹ ਆਪਣਾ ਖੰਨਾ ਹੀ ਹੈ, ਨੰਦੀ ਕਲੋਨੀ ਜੀ, ਗੜਾਊਂ ਰੋਡ ਦੇ ਉੱਤੇ, ਗਦਾਮ ਰੋਡ ਦੇ ਉੱਤੇ ਹੈ ਜੀ।
ਕਿੰਨੀ ਕੁ ਉਮਰ ਸੀ ਮੁੰਡੇ ਦੀ?
ਮੁੰਡੇ ਦੀ 24 ਸਾਲ ਦੀ।
ਵਿਆਹਿਆ ਹੋਇਆ ਸੀ?
ਨਾ ਨਾ, ਕੁਆਰਾ ਮੁੰਡਾ, ਅਨਮੈਰਿਡ ਹੈ ਜੀ।
ਹਾਂਜੀ, ਹੁਣ ਤੋਂ ਨਾ ਥੋੜ੍ਹੀ ਦੇਰ ਪਹਿਲਾਂ, ਲਾਈਕ ਅੱਧੇ ਘੰਟੇ ਪਹਿਲਾਂ ਸਾਡੇ ਕੋਲ ਪੇਸ਼ੈਂਟ ਆਏ ਹੈ, ਗੁਰਵਿੰਦਰ ਕੌਰ, ਵਾਈਫ ਆਫ ਰਣਜੀਤ ਸਿੰਘ, 40 ਈਅਰ ਫੀਮੇਲ ਹੈ, ਨੰਦੀ ਕਲੋਨੀ ਏਰੀਆ ਦੇ ਦੱਸ ਰਹੇ ਨੇ ਵੀ ਇਹ ਰੇਲਵੇ ਕ੍ਰਾਸਿੰਗ ਕ੍ਰਾਸ ਕਰ ਰਹੇ ਸੀਗੇ ਤੇ ਉਦੋਂ ਇਹਨਾਂ ਨੂੰ ਟ੍ਰੇਨ ਬਾਰੇ ਪਤਾ ਨਹੀਂ ਲੱਗਿਆ ਤੇ ਉੱਥੇ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਕਰਕੇ ਫਿਰ ਇਹਨਾਂ ਦੇ ਸੱਟ ਲੱਗ ਗਈ ਸੀ, ਇਸ ਕਰਕੇ ਸਾਡੇ ਕੋਲ ਐਮਰਜੈਂਸੀ 'ਚ ਲੈ ਕੇ ਆਏ ਨੇ।
ਕੋਈ ਕੈਜੂਅਲਟੀ ਹੋਈ ਹੈ?
ਹਾਂਜੀ, ਕਹਿ ਰਹੇ ਨੇ ਵੀ ਜੋ ਲੈ ਕੇ ਆਏ ਸੀ ਇਹਨਾਂ ਦੇ ਨੇਬਰ, ਉਹ ਕਹਿ ਰਹੇ ਸੀ ਇਹਨਾਂ ਦੇ ਨਾਲ ਇਹਨਾਂ ਦਾ ਬੇਟਾ ਸੀਗਾ 24 ਸਾਲ ਦਾ, ਵੀ ਉਹਦੀ ਉੱਥੇ ਡੈਥ ਹੋ ਗਈ ਹੈ ਤੇ ਉਹਦੇ ਵਾਸਤੇ ਪੁਲਿਸ ਸਾਨੂੰ ਰੇਲਵੇ ਪੁਲਿਸ ਵਾਲੇ ਲੈ ਕੇ ਆਉਣਗੇ ਬੋਡੀ ਤੇ ਅਸੀਂ ਮੋਰਚਰੀ ਰਖਾ ਦਾਂਗੇ।
ਲੇਡੀਜ਼ ਕੋਈ ਰੈਫਰ ਕੀਤਾ ਸਰ ਕੋਈ?
ਹਾਂਜੀ, ਲੇਡੀਜ਼ ਦੇ ਜਿਹੜੀ ਬਾਂਹ ਦੇ ਵਿੱਚ ਕ੍ਰਸ਼ ਇੰਜਰੀ ਹੋ ਗਈ ਸੀ ਕਾਫੀ ਬੜੀ ਤੇ ਉਹਨੂੰ ਅਸੀਂ ਫਸਟ ਏਡ ਦੇ ਕੇ ਆਰਥੋਪੀਡਿਕ ਲੈ ਕੇ ਅਸੀਂ ਅੱਗੇ ਰੈਫਰ ਕਰਤਾ 32 ਚੰਡੀਗੜ੍ਹ ਫॉर ਫਰਦਰ ਮੈਨੇਜਮੈਂਟ।